ਸਾਨੂੰ ਗੁਰਮਤਿ ਤੋਂ ਦੂਰ ਕਿਵੇਂ ਕਰ ਦਿੱਤਾ ਜਾਂਦਾ ਹੈ, ਸਾਨੂੰ ਪਤਾ ਹੀ ਨਹੀਂ ਲੱਗਦਾ। ਇੱਕ ਜਗ੍ਹਾ ਤੇ ਮੈਂ ਮਰਗ ਦੇ ਭੋਗ ਤੇ ਗਿਆ, ਉਦੋਂ ਮੈਂ ਵਕਤਾ ਨਹੀਂ, ਮੈਂ ਸਰੋਤਾ ਸੀ, ਮੈਂ ਬੈਠਾ ਸੀ ਸੰਗਤ ਵਿੱਚ। ਇੱਕ ਸੱਜਣ ਆਇਆ, ਉਹਨੂੰ ਦਸ ਮਿੰਟ ਉੱਥੇ ਗੁਰਬਾਣੀ ਦੀ ਕਥਾ ਕਰਨ ਦਾ ਸਮਾਂ ਦਿੱਤਾ ਉਹਨਾਂ ਨੇ। ਇਹ ਸਮਝਣ ਵਾਲੀਆਂ ਗੱਲਾਂ ਸਾਨੂੰ ਸਮਝ ਜਾਣੀਆਂ ਚਾਹੀਦੀਆਂ ਨੇ। ਹੁਣ ਬਹੁਤ ਔਖਾ ਹੈ, ਹੁਣ ਸਮਾਂ ਹਾਲਾਤ ਨੇ ਜਿਹੜੇ ਹੁਣ ਹੁਣ ਜੇ ਨਾ ਸਮਝੇ ਤੇ ਹੋਰ ਬਦਤਰ ਹੋਣੇ ਆ। ਇਹ ਜਿਹੜੇ ਕੰਮਾਂ 'ਚੋਂ ਸਾਨੂੰ ਸਤਿਗੁਰੂ ਜੀ ਬਹੁਤ ਸਮਾਂ ਪਹਿਲਾਂ ਰੋਕ ਕੇ ਗਏ ਸੀ, ਅਸੀਂ ਤਕਰੀਬਨ ਉਹ ਹਟੇ ਨਹੀਂ, ਦੁੱਗਣੇ ਕੀਤੇ ਆ। ਇਹ ਸਮਝਣ ਵਾਲੀਆਂ ਗੱਲਾਂ ਨੇ। ਉਹ ਗੁਰਮੁਖ ਪਿਆਰਾ ਉਹ ਕਹਿੰਦਾ ਜੀ ਮੈਨੂੰ ਰਾਤ ਨੂੰ ਸੁਪਨਾ ਆਇਆ। ਉਹ ਸੁਪਨੇ ਵਿੱਚ ਕਹਿੰਦਾ ਮੇਰਾ ਪਿਓ, ਉਹਦੀ ਪਿਓ ਦੀ ਮੌਤ ਹੋ ਚੁੱਕੀ ਸੀ, ਉਹਦੇ ਮੋਢੇ ਤੇ ਕਹੀ, ਸਰੀਰ ਨਗਨ, ਉਹ ਕਿਸੇ ਦੇ ਮਗਰ ਪਿਆ ਹੋਇਆ ਕਹੀ ਲੈ ਕੇ, ਕਹਿੰਦਾ ਪੂਰਾ ਪਿੱਛੇ ਪਿਆ ਹੋਇਆ। ਸੁਪਨੇ 'ਚ ਮੈਨੂੰ ਦਿਖਿਆ, ਜਦ ਮੇਰਾ ਸੁਪਨਾ ਖੁੱਲਿਆ ਮੈਂ ਡਰ ਗਿਆ। ਉਹ ਕਹਿੰਦਾ ਡਰਿਆ ਹੋਇਆ ਮੈਂ ਮਹਾਂਪੁਰਖਾਂ ਕੋਲ ਵਗ ਗਿਆ। ਕਹਿੰਦਾ ਮਹਾਂਪੁਰਖ ਕਹਿੰਦੇ ਹਾਂ ਵੀ ਗੁਰਮੁਖਾ। ਕਹਿੰਦਾ ਮੈਂ ਕਿਹਾ ਜੀ ਅੱਜ ਸੁਪਨਾ ਆਇਆ, ਬੜਾ ਭਿਆਨਕ ਆਇਆ, ਬਜ਼ੁਰਗ ਕੱਪੜੇ ਹੈ ਨਹੀਂ ਤਨ ਤੇ, ਮੋਢੇ ਤੇ ਕਹੀ ਚੱਕੀ, ਕਿਸੇ ਦੇ ਮਗਰ ਪਏ ਹੋਏ ਸੀ, ਮੈਂ ਬੜਾ ਡਰ ਗਿਆ। ਉਹ ਕਹਿੰਦੇ ਐਂ ਕਰ ਭਾਈ ਗੁਰਮੁਖਾ, ਸੁਖਮਨੀ ਸਾਹਿਬ ਦਾ ਇੱਕ ਪਾਠ ਹੋਰ ਵਧਾ ਦੇ। ਉਹ ਕਹਿੰਦਾ ਪਹਿਲਾਂ ਪੱਚੀ ਕਰਦੇ ਸੀ, ਫਿਰ ਹੁਣ ਆਪਾਂ ਨੇ ਛੱਬੀ ਸ਼ੁਰੂ ਕਰਤੇ। ਗੁਰਮੁਖੋ ਜੇ ਪੱਚੀ ਪਾਠਾਂ ਨਾਲ ਸੁਪਨਾ ਨਹੀਂ ਨਾ ਸੁੱਧ ਹੋਇਆ ਤੇ ਛੱਬੀਵੇਂ ਨਾਲ ਹੋ ਜਾਏਗਾ। ਪੱਚੀ ਪਾਠ ਬੰਦਾ ਸੁਖਮਨੀ ਸਾਹਿਬ ਦੇ ਰੋਜ਼ ਕਰੇ। ਮਹਾਂਪੁਰਖ ਕਹਿੰਦੇ ਇੱਕ ਹੋਰ ਵਧਾ ਦਿਓ। ਜਦ ਪੱਚੀ ਪਾਠਾਂ ਨਾਲ ਸਾਡੇ ਸੁਪਨੇ ਨਹੀਂ ਸਹੀ ਹੋਏ ਤੇ ਛੱਬੀਵੇਂ ਨਾਲ ਹੋ ਜਾਣਗੇ। ਇੱਕ ਪਾਠ ਨੂੰ ਸਮਾਂ ਕਿੰਨਾ ਲੱਗਦਾ ਸੁਖਮਨੀ ਸਾਹਿਬ ਦੇ? ਜੇ ਆਰਾਮ ਨਾਲ ਸਮਝ ਕੇ, ਵੈਸੇ ਬਾਣੀ ਸਾਨੂੰ ਸਮਝ ਕੇ ਪੜ੍ਹਨ ਨੂੰ ਆਖੀ ਆ ਮਹਾਰਾਜ ਨੇ। ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਸਾਨੂੰ ਪੜ੍ਹ ਕੇ ਸਮਝ ਕੇ ਜ਼ਿੰਦਗੀ ਜਿਉਣ ਨੂੰ ਆਖਿਆ, ਨਾ ਕਿ ਉਹਤੇ ਨਿਗਾਹ ਫੇਰਨੀ ਆਏ। ਉਹ ਪਾਠ ਨਹੀਂ ਸਾਨੂੰ ਦੱਸਿਆ ਮਹਾਰਾਜ। ਇੱਕ ਪਾਠ ਨੂੰ ਸਮਾਂ ਕਿੰਨਾ ਲੱਗਦਾ ਹੋਏਗਾ? ਪੱਚੀ ਪਾਠ ਸੁਖਮਨੀ ਸਾਹਿਬ ਦੇ ਉਦਾਂ ਹੀ ਹੋ ਜਾਣਗੇ ਕਿਤੇ। ਬੰਦੇ ਨੇ ਦਿਨ 'ਚ ਕਿੰਨੀਆਂ ਐਕਟੀਵਿਟੀਜ਼ ਨੇ ਸਾਡੀਆਂ ਦਿਨ ਦੀਆਂ, ਉਹ ਕਿਵੇਂ ਕਰਾਂਗੇ ਪੂਰੇ ਅਸੀਂ? ਪਰ ਸਾਨੂੰ ਇੱਥੇ ਖੜਾਤ ਆ ਲਿਆ ਕੇ ਵੀ ਚਾਲੀ ਪਾਠ ਆਹ ਕਰ ਲਓ, ਤੁਹਾਡਾ ਆਹ ਕੰਮ ਪੂਰਾ ਹੋ ਜਾਏਗਾ। ਚਾਲੀਏ ਲਵਾਉਂਦੇ ਆ, ਜਿਵੇਂ ਚੁਪਹਿਰੇ ਦਾ ਰੌਲਾ ਪੈਂਦਾ ਸੀ, ਐ ਚਾਲੀਏ ਬਥੇਰੇ ਨੇ ਸਾਡੇ ਚੋਂ ਬਹੁਤੇ ਗੁਰਮੁਖ ਪਿਆਰੇ ਕਰਦੇ ਵੀ ਹੋਣਗੇ। ਗੁਰਮੁਖੋ ਇਹਨੂੰ ਪੜ੍ਹ ਕੇ ਜੀਵਨ 'ਚ ਲੈ ਕੇ ਆਉਣਾ ਹੈ। ਇਹ ਕੋਈ ਜਾਦੂ ਮੰਤਰ ਇਸ ਤਰ੍ਹਾਂ ਨਹੀਂ ਵੀ ਸਾਡਾ ਕੰਮ ਠੀਕ ਹੋ ਜਾਏਗਾ, ਇਹ ਤੇ ਪੜ੍ਹ ਕੇ ਜੀਵਨ 'ਚ ਲੈ ਕੇ ਆਉਣਾ ਸਾਰਾ ਕੁਝ। ਸਾਨੂੰ ਸਮਝਾਉਂਦੇ ਨੇ ਮਹਾਰਾਜ, ਵਾਰ-ਵਾਰ ਬਾਣੀ 'ਚ ਸਮਝਾਉਂਦੇ ਆ।
ਪਰ ਸਾਡੀ ਸੰਗਤ ਮਗਰ ਸਤਨਾਮ ਵਾਹਿਗੁਰੂ ਕਹਿ ਦਿੰਦੀ ਹੈ ਜਦੋਂ ਇਦਾਂ ਦੀ ਕੋਈ ਗੱਲ ਕਰਦਾ। ਜਿਹਦਾ ਪੱਚੀ ਪਾਠਾਂ ਦੇ ਵਿੱਚ ਸੁਪਨਾ ਹੀ ਨਹੀਂ। ਹੁਣ ਸੁਪਨਾ ਕੀ ਹੈ? ਸੁਪਨਾ ਸਾਡੀ ਦਿਨ ਦੀ ਐਕਟੀਵਿਟੀ, ਸਾਡੇ ਮਾਈਂਡ 'ਚ ਰਹੀਆਂ ਹੋਈਆਂ ਗੱਲਾਂ ਨੇ, ਉਹ ਰੀਮਾਈਂਡ ਹੋ ਜਾਂਦੀਆਂ ਨੇ ਸਾਨੂੰ ਦੁਬਾਰਾ। ਸਾਡੇ ਜੀਵਨ ਦੇ, ਉਹ ਤਾਂ ਸਾਡੇ ਜੀਵਨ ਦੀਆਂ ਘਟਨਾਵਾਂ ਹੁੰਦੀਆਂ, ਦਿਨ ਦੇ ਖਿਆਲ ਨੇ ਸਾਡੇ ਪੁਰਾਣੇ, ਉਹ ਦੁਬਾਰਾ ਰੀਮਾਈਂਡ ਹੋ ਜਾਂਦੇ ਨੇ ਸੁੱਤੇ ਪਿਆਂ ਦੇ ਕਈ ਵਾਰ। ਗੁਰਮੁਖੋ, ਜਿਹਦਾ ਪੱਚੀਆਂ ਨਾਲ ਫਿਰ ਸੁਪਨਾ ਨਹੀਂ ਠੀਕ ਹੋਇਆ, ਛੱਬੀਵੇਂ ਨਾਲ ਨਹੀਂ ਜੇ ਹੋ ਸਕਦਾ। ਸਾਨੂੰ ਤੇ ਬਾਣੀ ਪੜ੍ਹ ਕੇ ਇਹਨੂੰ ਆਪਣੀ ਜ਼ਿੰਦਗੀ 'ਚ ਲਿਆ ਕੇ ਜਿਉਣ ਨੂੰ ਆਖਿਆ ਵੀ ਸੋਹਣੀ ਜ਼ਿੰਦਗੀ, ਸਫਲ ਜ਼ਿੰਦਗੀ ਤੂੰ ਕਿਵੇਂ ਜਿਉ ਸਕਦਾ ਇਸ ਧਰਤੀ ਤੇ। ਇਹ ਸਾਨੂੰ ਮੁੜਨਾ ਪੈਣਾ ਹੈ। ਜਿਹੜੇ ਮੁੜਿਆ ਪਰਿਵਾਰ ਚੰਗੀ ਗੱਲ, ਜਿਹੜੇ ਰਹਿੰਦੇ ਆ ਗੁਰਮੁਖੋ, ਇਸ ਦਰ ਤੋਂ ਵੱਡਾ ਦਰ ਹੀ ਕੋਈ, ਧੰਨ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਦਰ ਹੀ ਕੋਈ ਨਹੀਂ। ਪਰ ਇਸ ਗੁਰੂ ਨੂੰ ਜਰੀਆ ਬਣਾ ਕੇ ਜਿਹੜਾ ਸਿਸਟਮ ਚੱਲਿਆ ਹੋਇਆ ਨਾ, ਬਸ ਉਹ ਤੋਂ ਵਾਪਸ ਮੁੜਨ ਦੀ ਲੋੜ ਹੈ। ਉੱਥੇ ਸਾਨੂੰ ਸਤਿਗੁਰੂ ਜੀ ਸਮਝਾਉਂਦੇ ਸੀ ਵਾਰ-ਵਾਰ, ਜਰੀਆ ਗੁਰੂ ਗ੍ਰੰਥ ਸਾਹਿਬ ਤੇ ਮਗਰ ਸਿਸਟਮ ਹੋਰ ਨੇ। ਕਈਆਂ ਦੇ ਖਾਨਦਾਨ 'ਚ ਇਹ ਕੰਮ ਚੱਲਿਆ ਹੋਇਆ, ਪੜਦਾਦਾ ਵੀ ਸੰਤ, ਦਾਦਾ ਵੀ ਸੰਤ, ਪਿਓ ਵੀ ਸੰਤ, ਗਾਹਾਂ ਪੁੱਤ ਵੀ ਸੰਤ, ਇੱਕੋ ਹੀ ਘਰ 'ਚ ਲੜੀਆਂ ਚੱਲੀਆਂ ਹੋਈਆਂ। ਤੇ ਸਾਡੇ ਤੇ ਆਲੇ ਦੁਆਲੇ ਇਹ ਕੰਮ, ਕਿਤੇ ਦੂਰ ਜਾਣ ਦੀ ਲੋੜ ਨਹੀਂ। ਇਦਾਂ ਹੋ ਸਕਦਾ ਗੁਰੂ? ਇਹ ਤੇ ਬਖਸ਼ਿਸ਼ਾਂ ਸਤਿਗੁਰਾਂ ਦੀਆਂ ਬਹੁਤ ਵੱਡੀਆਂ। ਇਹਦੇ ਕਈਆਂ ਦਾ ਖਾਨਦਾਨੀ ਕੰਮ ਹੋ ਗਿਆ, ਉਹ ਗੱਲੇ ਆਪਣਾ ਘਰ-ਬਾਰ ਕਾਰੋਬਾਰ ਚਲਾਉਣ ਵਾਸਤੇ ਨੇ, ਜਿੱਥੇ ਸਾਡੀ ਮਾਇਆ ਜਾਂਦੀ ਹੈ। ਇਹ ਸੰਗਤ ਦੇ ਲੇਖੇ ਲੱਗੇ ਕਿਤੇ। ਐਡਾ ਅਮੀਰ ਵਿਰਸੇ ਦੇ ਮਾਲਕ ਅਸੀਂ ਗੁਰਮੁਖੋ ਕਿੱਥੇ ਚਲੇ ਗਏ? ਦੁਨੀਆ ਦੀ, ਵਰਲਡ ਦੀ ਇੱਕ ਨਿਆਰੀ ਕੌਮ ਹੈ ਸਿੱਖ ਕੌਮ, ਤੇ ਸਾਡੇ ਹਾਲ ਕਿੱਦਾਂ ਦੇ ਹੋ ਗਏ? ਬਹੁਤ ਸਮਝਣ ਦੀ ਲੋੜ ਹੈ। ਇਸ ਲਈ ਮਹਾਰਾਜ ਕਹਿੰਦੇ, ਕਹਿਤ ਕਬੀਰ ਰਾਮ ਕੀ ਨਾ ਸਿਮਰੋ, ਜਨਮ ਅਕਾਰਥ ਜਾਏ।